ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ ਭਾਸਕਰ ਨਿਊਜ਼ ਲਾਈਨ ਦੀ ਵਿਸ਼ੇਸ਼ ਰਿਪੋਰਟ। ਵਿਕਾਸ, ਵਿਕਾਸ, ਵਿਕਾਸ ਦਾ ਨਾਅਰਾ,ਪਰ ਵਿਕਾਸ ਕਿਤੇ ਨਜ਼ਰ ਨਹੀਂ ਆਉਂਦਾ। ਕਿਧਰੇ ਮਲੇਰਕੋਟਲਾ ਦੇ ਵਿਧਾਇਕ ਵੱਲੋਂ ਸ਼ਹਿਰ ਦੇ ਵਿਕਾਸ ਵਿਕਾਸ ਦਾ ਰੌਲਾ ਜ਼ਰੂਰ ਪਾਇਆ ਜਾਂਦਾ ਰਿਹਾ ਹੈ, ਪਰ ਇਹ ਵਿਕਾਸ ਰੌਲੇ ਦੀਆਂ ਪਰਤਾਂ ਉਦੋਂ ਖੁੱਲ੍ਹਦੀਆਂ ਨਜ਼ਰ ਆਉਂਦੀਆਂ ਹਨ ਜਦੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਖੜ੍ਹੇ ਮੀਂਹ ਦੇ ਸੀਵਰੇਜ ਦੇ ਗੰਦੇ ਪਾਣੀ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀਆਂ ਹਨ ਤੇ ਲੋਕੀ ਦੀਵਾ ਲੈ ਕੇ ਵਿਕਾਸ ਲੱਭਦੇ ਨੇ, ਪਰ ਵਿਕਾਸ ਕਿਧਰੇ ਵੀ ਨਜ਼ਰ ਨਹੀਂ ਆਉਂਦਾ ਤੇ ਨਾ ਹੀ ਅਧਿਕਾਰੀਆਂ ਨੂੰ ਦਿੱਤੇ ਮੰਗ ਪੱਤਰਾਂ ਦਾ ਕੋਈ ਅਸਰ ਹੈ।
ਹਾਂਜੀ ਅਜੇ ਜੀ, ਆਹ ਦਾਣਾ ਮੰਡੀ ਦਾ ਜਿਹੜਾ ਪਾਣੀ ਬਰਸਾਤ ਦੇ ਦਿਨ, ਇਹਨੂੰ ਕਿਵੇਂ ਦੇਖ ਰਹੇ ਹੋ? ਲੰਬੇ ਸਮੇਂ ਤੋਂ ਇਹਦੀ ਸੜਕ ਟੁੱਟੀ ਹੋਈ ਆ, ਪਾਣੀ ਖੜਦਾ, ਕਿਵੇਂ ਦੇਖਦੇ ਹੋ ਨਗਰ ਕੌਂਸਲ?
ਬਹੁਤ ਬੁਰਾ ਹਾਲ ਹੈ ਜੀ ਉਰੇ। ਉਰੇ ਕਈ ਵਾਰ ਐਪਲੀਕੇਸ਼ਨਾਂ ਦੇ ਚੁੱਕੇ, ਲੀਗਲ ਨੋਟਿਸ ਦੇ ਚੁੱਕੇ, ਅਫਸਰ ਆ ਕੇ ਮੌਕਾ ਵੀ ਦੇਖ ਚੁੱਕੇ, ਕਾਗਜ਼ਾਂ 'ਚ ਬਣ ਵੀ ਚੁੱਕੀ ਹੈ। ਬਹੁਤ ਬੁਰਾ ਹਾਲ ਹੈ, ਦੇਖੋ ਕਿੰਨਾ ਮੱਛਰ ਹੋਇਆ ਪਿਆ, ਕਿੰਨਾ ਪਾਣੀ ਹੋਇਆ ਪਿਆ।
ਤੇ ਪਾਣੀ ਜਾਂਦਾ ਕਿੱਧਰੋਂ ਸੀ? ਪਿੱਛੇ ਨਾਲਾ ਸੀ।
ਇਹ ਨਾਲੇ ਦੇ ਵਿੱਚ ਪਾਣੀ ਜਾਂਦਾ ਜੀ, ਨਾਲਾ ਮੂਹਰੋਂ ਜਾਮ, ਇਲੀਗਲ ਉੱਤੇ ਅਪਰੋਚਮੈਂਟ ਕਰਕੇ ਲੋਕਾਂ ਨੇ ਨਜਾਇਜ਼ ਕਬਜ਼ੇ ਕਰਨੇ, ਨਾਲਾ ਬੰਦ ਕਰਤਾ। ਨਾਲੀ ਬਣ ਗਈ ਜੀ ਉਹ ਛੋਟੀ ਜਿਹੀ, 30 ਫੁੱਟ ਦੇ ਨਾਲੇ ਤੋਂ ਉਹ 2 ਫੁੱਟ ਦੀ ਨਾਲੀ ਬਣ ਗਈ।
ਜਿਹੜੀਆਂ ਨਾਸਾਂ ਦਾ ਜਾਂਦੀਆਂ ਨੇ, ਨਾਸਾਂ ਕੀ ਚੱਲ ਰਹੀਆਂ ਜਾਂ ਨਹੀਂ?
ਨਾਸਾਂ ਸਾਰੇ 99% ਬਲੌਕ ਹੈ ਜੀ ਉਹ, ਤੁਸੀਂ ਜਾ ਕੇ ਮੌਕਾ ਦੇਖ ਸਕਦੇ ਹੋ।
ਤੇ ਤੁਸੀਂ ਇਹਦੇ ਬਾਰੇ ਕੋਈ ਈਓ ਨੂੰ ਜਾਂ ਐਸਡੀਐਮ ਨੂੰ ਜਾਂ ਕਿਸੇ ਡੀਸੀ ਤੱਕ ਅਪਰੋਚ ਕੀਤੀ?
ਅਸੀਂ ਈਓ, ਐਸਡੀਐਮ ਸਭ ਨੂੰ ਐਪਲੀਕੇਸ਼ਨਾਂ ਦੇ ਚੁੱਕੇ, ਲੀਗਲ ਨੋਟਿਸ ਦੇ ਚੁੱਕੇ, ਕੋਈ ਕਾਰਵਾਈ ਨਹੀਂ ਹੋਈ।
ਲੀਗਲ ਨੋਟਿਸ ਦੇ ਵਿੱਚ ਕੀ ਜਵਾਬ ਦਿੱਤਾ ਇਹਨਾਂ ਨੇ?
ਕੋਈ ਜਵਾਬ ਨਹੀਂ ਦਿੱਤਾ ਜੀ, ਕੋਈ ਜਵਾਬ ਨਹੀਂ ਦੇ ਰਹੇ। ਹਾਂਜੀ ਕਰਦੇ ਆ, ਜਲਦੀ ਕਰਦੇ ਆ, ਸੱਜਾ ਖੱਬਾ ਆਪ ਪੁੱਟ ਰਹਾ।
ਇਹ ਅਜੇ ਜੀ, ਪਹਿਲਾਂ ਗ੍ਰੀਨ ਮਾਰਕੀਟ ਹੁੰਦੀ ਸੀ, ਗ੍ਰੀਨ ਮੰਡੀ, ਮਤਲਬ ਦਾਣਾ ਮੰਡੀ ਹੁੰਦੀ ਸੀ, ਓਲਡ ਸੀ, ਤੇ ਹੁਣ ਉਹ ਬਾਹਰ ਚਲੀ ਗਈ। ਕੀ ਇਹ ਮਿਊਨਿਸਪੈਲਿਟੀ ਜਗ੍ਹਾ ਜਾਂ ਗ੍ਰੀਨ ਮਾਰਕੀਟ ਦੀ ਹੈ?
ਇਹ ਮਿਊਨਿਸਪਲ ਕਮੇਟੀ ਦੀ ਜਗ੍ਹਾ ਜੀ, ਉਹਨਾਂ ਪ੍ਰਾਪਰਟੀ ਟੈਕਸ ਵਸੂਲਿਆ ਜਾਂਦਾ ਮਿਊਨਿਸਪਲ ਕਮੇਟੀ ਵੱਲੋਂ।
ਆਪਾਂ ਨੇ ਕਮੇਟੀ ਦੇ ਵਿੱਚ ਇਹਦੇ ਬਾਰੇ ਸ਼ਿਕਾਇਤ ਕੀਤੀ ਜੀ?
ਇਹ ਇੱਥੇ ਜੀ ਮੁਹੱਲੇ ਵਾਲੇ ਮਿਊਨਿਸਪੈਲਿਟੀ ਦਫ਼ਤਰ 'ਚ ਵੀ ਜਾ ਕੇ ਆਏ ਨੇ ਉਸ ਦਿਨ ਉੱਥੇ, ਇੱਧਰ ਆ, ਇੱਕ ਮਿੰਟ।
ਆਜੋ, ਆਜੋ, ਕੋਈ ਨਹੀਂ।
ਉਸ ਦਿਨ ਉੱਥੇ ਮਿਊਨਿਸਪੈਲਿਟੀ 'ਚ ਕੋਈ ਅਫਸਰ ਮੌਕੇ ਤੇ ਮਿਲਿਆ ਨਹੀਂ ਸੀ। ਇਹ ਤਕਰੀਬਨ 6 ਮਹੀਨੇ ਤੋਂ ਹੀ ਇਹ ਹਾਲ ਚੱਲ ਰਿਹਾ ਮੁਹੱਲਾ ਕੱਚਾ ਕੋਟ ਦਾ। ਬਗੈਰ ਬਰਸਾਤ ਤੋਂ ਇੱਥੇ ਪਾਣੀ ਖੜ੍ਹਾ ਰਹਿੰਦਾ, ਲੋਕਾਂ ਨੂੰ ਲੰਘਣਾ ਬਹੁਤ ਦਿੱਕਤ ਰਹਿੰਦੀ ਹੈ, ਨਮਾਜ਼ ਵਾਲਿਆਂ ਨੂੰ ਸਭ ਬਹੁਤ ਦਿੱਕਤ ਰਹਿੰਦੀ ਹੈ। ਇਹ ਹਮੇਸ਼ਾ ਹੀ ਇੱਥੇ ਆਹ ਸੀਵਰੇਜ ਦਾ ਗੰਦਾ ਪਾਣੀ ਚੱਲਦਾ ਰਹਿੰਦਾ।
ਹਾਂਜੀ ਕਾਲਾ ਜੀ, ਤੁਸੀਂ ਕੁਛ?
ਆਹ ਦੇਖੋ ਜੀ, ਉਰੇ ਇੱਕ ਚੈਂਬਰ ਬਣਿਆ ਹੋਇਆ, ਉਹ ਚੈਂਬਰ ਨਹੀਂ ਕੱਢਣ ਆਉਂਦੇ ਆ। ਜੇ ਕਿ ਕਹਿਣੇ ਆ, ਕਹਿੰਦੇ ਪੈਸੇ ਮੰਗਦੇ ਨੇ, ਪੈਸੇ ਦਿਓ ਜੀ ਤਾਂ ਪੈਸੇ ਕੱਢਾਂਗੇ, ਸਾਡਾ ਕੰਮ ਨਹੀਂ ਇਹ।
ਹਾਂਜੀ, ਤੁਸੀਂ ਕੁਝ ਕਹੋਗੇ ਕਾਲਾ ਸਾਹਿਬ ਜੀ?
ਜਨਾਬ, ਚੈਂਬਰ ਦੇ ਵਿੱਚ ਜੀ ਰੇਤੇ ਦੇ ਥੈਲੇ ਲਾਏ ਹੋਏ ਨੇ ਜੀ। ਕਮੇਟੀ 'ਚ ਗਏ ਤੇ ਕਮੇਟੀ ਵਾਲੇ ਮੁਲਾਜ਼ਮ ਕਹਿੰਦੇ ਜੀ ਇਹ ਠੇਕੇਦਾਰ ਖਾਲੀ ਕਰੂਗਾ, ਠੇਕੇਦਾਰ ਕੱਢੂਗਾ। ਹੁਣ ਠੇਕੇਦਾਰ ਅੰਮ੍ਰਿਤਸਰ ਦਾ ਜੀ, ਅਸੀਂ ਠੇਕੇਦਾਰ ਨੂੰ ਅੰਮ੍ਰਿਤਸਰ ਤੋਂ ਲੈਣ ਜਾਈਏ, ਜਦ ਕਿ ਇਹਦੀ ਰਿਸਪੌਂਸਿਬਿਲਟੀ ਨਗਰ ਕੌਂਸਲ ਦੀ ਹੈ, ਉਹ ਆਪਣੇ ਮੁਲਾਜ਼ਮ ਭੇਜੇ, ਇਹਨੂੰ ਖਾਲੀ ਕਰਾਵੇ। ਦੇਖੋ ਕੀ ਹਾਲ ਹੈ।
ਆਹ ਦੇਖੋ ਜੀ, ਇੱਥੇ ਕੱਚਾ ਕੋਟ ਦਾ ਬਹੁਤ ਹੀ ਬੁਰਾ ਹਾਲ ਹੈ। ਇਹਦੇ ਸਾਹਮਣੇ ਬਿਲਕੁਲ ਮਸਜਿਦ ਹੈ, ਮਸਜਿਦ ਵਾਲਿਆਂ ਨੂੰ ਨਮਾਜ਼ ਪੜ੍ਹਨੀ ਬਹੁਤ ਔਖੀ ਹੋਈ ਹੈ, ਦਿੱਕਤ ਆ ਰਹੀ ਹੈ। ਅਸੀਂ ਕਈ ਦਫਾ ਇਹਦੇ ਵਿੱਚ ਸਿਫਾਰਸ਼ ਵੀ ਕਰ ਦਿੱਤੀ ਹੈ, ਪਰ ਅਜੇ ਤੱਕ ਇਹਦਾ ਕੋਈ ਵੀ ਹੱਲ ਨਹੀਂ ਹੋ ਰਿਹਾ ਜੀ।
ਤੇ ਅਸੀਂ ਆਪਣੇ ਥਰੂ ਹੀ ਬਸ ਇਹੀ ਇੱਕ ਸੱਦਾ ਦੇਣਾ ਚਾਹੁੰਦੇ ਹਾਂ ਕਿ ਇਸ ਦਾ ਪਾਣੀ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਫਿਰ ਅਸੀਂ 2 ਜਾਂ 3 ਦਿਨਾਂ ਬਾਅਦੋਂ ਅਸੀਂ ਉਰੇ ਇਕੱਠ ਕਰਕੇ ਜੀ ਸੜਕ ਨੂੰ ਜਾਮ ਕਰਾਂਗੇ ਜੀ।